दुनिया में सबसे बड़ा रोग कि मेरे बारे में क्या कहेंगे लोग। ਬਸ ਲੋਕ ਕੀ ਕਹਿਣਗੇ, ਲੋਕ ਕਹਿੰਦੇ ਨੇ, ਉਹ ਇੱਕ ਮਿੰਟ 'ਚ ਬਦਲ ਜਾਂਦੇ ਆ। ਮੇਰੇ ਬਾਰੇ ਹੁਣ ਕੁਛ ਘੱਟ ਸੁਣਦੇ ਹੋ, ਪੜ੍ਹ ਲਿਓ, ਸੁਖਬੀਰ ਬਾਦਲ ਹੋਰੀਂ, ਬਾਜਵਾ, ਵੜਿੰਗ, ਤੜਿੰਗ, ਜਿੰਨੇ ਵੀ ਹੈਗੇ ਨੇ, ਮਜੀਠੀਆ, ਉਹ ਗਾਲਾਂ ਕੱਢੀਆਂ ਤੜਕੇ ਉੱਠ ਕੇ ਮੈਨੂੰ। ਮੈਂ ਕੀ ਮਾੜਾ ਕਰਤਾ ਜੀ, ਮੈਨੂੰ ਦੱਸੋ? ਤੜਕੇ ਹੀ ਗਾਲਾਂ ਕੱਢਣ ਲੱਗ ਜਾਂਦੇ ਮੈਨੂੰ। ਜਿਵੇਂ ਹੋ ਗਿਆ, ਮਤਲਬ ਮੈਂ ਕਿਤੇ ਕਿਸੇ ਦਾ ਹਸਪਤਾਲ 'ਚ ਪਤਾ ਵੀ ਲੈਣ ਚਲਾ ਜਾਵਾਂ ਨਾ, ਕੋਈ ਦੋਸਤ ਮਿੱਤਰ ਦਾ, ਮਜੀਠੀਆ ਪਹਿਲਾਂ ਪਾਉਂਦਾ ਵੀ ਲੈ ਹੁਣ ਹਸਪਤਾਲ ਗਿਆ, ਇਹਨੂੰ 3:30 ਵਜੇ ਆਹ ਦਵਾਈ ਦੇਣਗੇ। ਕਦੇ ਆਪਦੇ ਪ੍ਰਾਹੁਣੇ ਦਾ ਦੱਸਿਆ, ਆਪਦੇ ਵਾਲੀ ਚੀਜ਼ ਦਾ ਦੱਸਿਆ? ਕਦੇ ਇੱਧਰਲੀ ਬਾਂਹ ਜੀ ਐਂ ਕਰੀ ਬੈਠਾ ਹੁੰਦਾ, ਕਦੇ ਇੱਧਰਲੀ, ਕਦੇ ਲੱਤ ਤੇ ਲਾਈ ਬੈਠਾ, ਉਹ ਕਿਵੇਂ ਡਿੱਗਦਾ, ਕਿੱਥੋਂ ਡਿੱਗਦਾ, ਕੀ ਖਾਂਦਾ, ਕੀ ਪੀਂਦਾ, ਕਦੇ ਦੱਸਿਆ? ਉਹਦਾ ਵੀ ਦੱਸ ਦੇ ਕਦੇ। ਮੇਰਾ ਤਾਂ ਪੱਕਾ ਸਾਰਾ ਵੀ ਪਤਾ ਨਹੀਂ, ਸਭ ਤੋਂ ਪਹਿਲਾਂ ਤਾਂ 12 ਸਾਲ ਤੋਂ ਕਹੀ ਜਾਂਦੇ ਜੀ। ਮੈਂ 2013 ਚ ਇਸ ਲਾਈਨ 'ਚ ਆ ਗਿਆ ਸੀਗਾ। 12 ਸਾਲ ਤੋਂ ਕਹੀ ਜਾਂਦੇ ਭਗਵੰਤ ਮਾਨ ਦਿਨ ਰਾਤ ਟੱਲੀ ਰਹਿੰਦਾ ਸ਼ਰਾਬ ਨਾਲ। ਤੁਸੀਂ ਮੈਨੂੰ ਦੱਸ ਦਿਓ, ਜਿਹੜਾ ਤੁਹਾਡੇ ਪਿੰਡ ਦਿਨ ਰਾਤ ਟੱਲੀ ਰਹਿੰਦਾ 12 ਸਾਲ ਤੋਂ, ਉਹ ਜਿਉਂਦਾ ਹੈ? ਤੇ ਮੈਂ ਮੰਡੀ ਗੋਬਿੰਦਗੜ੍ਹ ਤੋਂ ਲੀਵਰ ਲਵਾਇਆ ਲੋਹੇ ਦਾ। ਇਹ ਬਸ ਕਹਿੰਦੇ ਮਰ ਜੇ ਬਸ ਇਹ ਤਾਂ। ਔਰ ਇਹ ਹੈ ਵੀ ਸਹੀ ਨੇ, ਮਰ ਕੇ ਹੀ ਮੈਂ ਇਹਨਾਂ ਦੇ ਮੂਹਰੋਂ ਹਟ ਸਕਦਾ, ਹੋਰ ਕੋਈ ਤਰੀਕਾ ਨਹੀਂ ਇਹਨਾਂ ਕੋਲੇ। ਬਸ ਆਪਦਾ ਦੇਖੋ ਭਾਈ, ਮੈਂ ਕਦੇ ਦੱਸਿਆ ਵੀ ਮਜੀਠੀਏ ਤੇ ਸੁਖਬੀਰ ਦੀ ਆਪਸ ਚ ਬਣਦੀ ਨਹੀਂ? ਮੇਰੀ ਆਦਤ ਹੀ ਨਹੀਂ ਹੈ ਕਿ ਮੈਂ ਦੱਸਿਆ ਕਦੇ? ਆਪਸ ਚ ਇਕੱਠੇ ਨਹੀਂ ਬਹਿੰਦੇ, ਸਾਲੇ ਭਣੋਈਏ ਦੀ ਬਣਦੀ ਨਹੀਂ। ਮੈਂ ਕਦੇ ਦੱਸਿਆ ਵੀ ਹਰਸਿਮਰਤ ਤੇ ਮਜੀਠੀਆ ਵੀ ਬੋਲਣੋਂ ਹਟ ਗਏ? ਮੈਂ ਦੱਸਿਆ, ਮੇਰੀ ਆਦਤ ਹੀ ਹੈ ਨਹੀਂ। ਉਹ ਗੁਰਮੇਹਰ ਨਾਲ ਹੈ ਜਿਹੜਾ ਦੂਜਾ ਭਾਈ ਉਹਦਾ, ਆਪਸ ਚ ਪ੍ਰਾਪਰਟੀ ਦਾ ਰੌਲਾ ਪੈ ਗਿਆ। ਪੈਸਾ ਬਾਹਲਾ ਵੀ ਮਾੜਾ ਹੁੰਦਾ ਨਾ, ਮੈਂ ਆਪਾਂ ਦੱਸਿਆ ਹੀ ਨਹੀਂ। ਮੈਂ ਤਾਂ, ਤੁਸੀਂ ਗਾਂਹ ਨਾਲ ਗੱਲ ਕਰਿਓ ਬਸ। ਯਾਰ, ਮੇਰੇ ਨਾਲ ਪੰਗੇ ਲੈਣੇ ਤੁਸੀਂ ਯਾਰ। ਇਹ ਤਾਂ ਕਲਾਕਾਰ ਹੈ ਜੀ। ਕਹਿੰਦੇ ਕਿ ਕਲਾਕਾਰ ਹੋਣਾ ਮਾੜੀ ਗੱਲ ਹੈ ਜੀ? ਕਲਾ ਰੱਬ ਬਖਸ਼ਦਾ ਜੀ, ਹਰੇਕ ਨੂੰ ਨਹੀਂ ਬਖਸ਼ਦਾ। ਕਲਾਕਾਰਾਂ ਨੂੰ ਤਾਂ ਪੈਸੇ ਲਾ ਕੇ ਦੇਖਣ ਜਾਂਦੇ ਆ, ਟਿਕਟਾਂ ਲਾ ਕੇ ਵੀ ਦੇਖ ਆਈਏ, ਗਾਣੇ ਸੁਣਦੇ ਆ ਟੀਵੀ ਤੇ। ਕਲਾਕਾਰ ਹੋਣਾ ਮਾੜੀ ਗੱਲ ਹੈ ਜੀ? ਇਹਨਾਂ ਤੋਂ ਵੱਡੇ ਕਲਾਕਾਰ ਕੌਣ ਨੇ ਜੀ? ਇਹ ਕੀ ਕਰਦੇ ਰਹੇ ਨੇ ਜੀ? ਆਪਦਾ ਪਿਛੋਕੜ ਦੇਖਿਆ ਕਦੇ? ਵੀ ਜਨਰਲ ਡਾਇਰ ਨੂੰ ਉਸੇ ਦਿਨ ਡਿਨਰ ਕਰਾਇਆ ਸੀਗਾ ਜਿਸ ਦਿਨ ਉਹਨੇ ਗੋਲੀਆਂ ਚਲਾਈਆਂ ਸੀ ਜਲਿਆਂਵਾਲੇ ਬਾਗ 'ਚ। ਡਿਨਰ ਉਹਨੇ ਕਿੱਥੇ ਕੀਤਾ ਸੀ? ਮਜੀਠੀਏ ਦੇ ਘਰੇ। ਦੇਵੇ ਜਵਾਬ, ਮੈਂ ਪਾਰਲੀਮੈਂਟ 'ਚ ਪੁੱਛ ਲਿਆ ਸੀ, ਦੇਵੇ ਜਵਾਬ। ਉੱਥੇ 1000 ਬੰਦੇ ਦਾ ਖੂਨ ਡੁੱਲ੍ਹਿਆ ਪਿਆ ਸੀ, ਇਧਰੋਂ ਰੈੱਡ ਵਾਈਨ ਚੱਲਦੀ ਸੀ। ਦਿਓ ਜਵਾਬ। ਬਾਅਦ 'ਚ ਜਨਰਲ ਡਾਇਰ ਨੂੰ ਸਰੋਪਾ ਦਵਾਤਾ ਸੀਗਾ ਦਰਬਾਰ ਸਾਹਿਬ 'ਚੋਂ, ਕਿਉਂਕਿ ਸ਼੍ਰੋਮਣੀ ਕਮੇਟੀ ਇਹਨਾਂ ਕੋਲੇ ਸੀ। ਮਾਫ ਕਰਤਾ, ਮਤਲਬ ਸਰੋਪਾ ਦਵਾਤਾ ਜਨਰਲ ਡਾਇਰ ਨੂੰ।
ਜਨਰਲ ਡਾਇਰ ਕਹਿੰਦਾ ਮੈਂ ਸਿਗਰਟਾਂ ਪੀਣਾ, ਸ਼ਰਾਬ ਪੀਣਾ, ਮੈਂ ਕਲੀਨ ਸ਼ੇਵਡ ਹਾਂ। ਕਹਿੰਦੇ ਕੋਈ ਨਹੀਂ, ਆਨਰੇਰੀ ਸਿੱਖ, ਦੁਨੀਆ ਦਾ ਪਹਿਲਾ ਆਨਰੇਰੀ ਸਿੱਖ ਜਨਰਲ ਡਾਇਰ ਕੱਢ ਲਿਓ। ਜੇ ਮੈਂ ਪੋਤੜੇ ਫਰੋਲਣ ਲੱਗ ਗਿਆ ਫਿਰ ਕਹਿੰਦੇ ਐਂ ਬੋਲਦਾ, ਨਿੱਜੀ ਬੋਲਦਾ, ਫਲਾਨਾ ਬੋਲਦਾ। ਤੁਹਾਡੇ ਕੋਲ ਕੰਮ ਹੀ ਇਹੀ ਰਹਿ ਗਿਆ ਬਸ, ਪੰਜਾਬ ਦੇ ਮੁੱਦੇ ਦੀ ਗੱਲ ਕਰ ਲਓ। ਤੁਸੀਂ 10-10 ਸਾਲ ਕੀ, ਤੁਸੀਂ 20-20 ਸਾਲ ਤੋਂ ਯਾਰ ਤੁਹਾਡੇ ਕੋਲ ਸਰਕਾਰਾਂ ਰਹੀਆਂ, ਕੀ ਕਰਤਾ ਤੁਸੀਂ? ਚਿੱਟਾ ਹੀ ਫੈਲਾਇਆ ਤੁਸੀਂ, ਚਿੱਟੇ 'ਚ ਨਾ ਬੋਲਦਾ ਜੀ। ਘਰਾਂ ਦੇ ਘਰ ਬਰਬਾਦ ਕਰਕੇ ਰੱਖਤੇ, ਲੱਖਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਚਿੱਟੇ ਰੰਗ ਦੀਆਂ ਕਰਤੀਆਂ, ਲੱਖਾਂ ਘਰਾਂ ਚਿੱਟੇ ਰੰਗ ਦੇ ਸੱਥਰ ਵਿਛਾਤੇ। ਸੋ ਇਹਨਾਂ ਨੇ ਕੋਈ ਗੱਲ ਨਹੀਂ, ਪੰਜਾਬ ਬਹੁਤ ਵਾਰੀ ਡਿੱਗਿਆ ਵੀ ਹੈ, ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਪਾਤਰ ਸਾਹਿਬ ਦੀਆਂ ਲਾਈਨਾਂ ਨੇ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਕਲਮੇ ਲੱਭਦੇ ਆ, ਕਲਮੇ ਲੱਭਦੇ ਆ, ਸਾਰੇ ਲੱਭਾਂਗੇ ਆਪਾਂ, ਇਕੱਠੇ ਲੱਭਾਂਗੇ। ਮੈਨੂੰ ਕੋਈ ਫਿਕਰ ਨਹੀਂ ਵੋਟਾਂ ਵੋਟਾਂ ਦਾ, ਮੈਨੂੰ ਕੋਈ ਨਾ। ਇਹ ਮੈਂ ਕੁਰਸੀ ਨਾਲ ਤਾਂ ਮੈਂ ਤਾਂ ਚਿਪਕਾਂ ਨਾ ਜੇ ਮੈਂ ਪੈਸੇ ਕਮਾਉਣੇ ਹੋਣ। ਮੇਰੀ ਤਾਂ ਪ੍ਰਾਪਰਟੀ ਘਟੀ ਜਾਂਦੀ ਹੈ ਜੀ। 2012 ਚ ਦੇਖੋ, ਜਦੋਂ ਕਾਗਜ਼ ਭਰਦੇ ਆ ਨਾ, ਉਦੋਂ ਜਦੋਂ ਵੋਟਾਂ ਵਾਲੇ ਨਿਯੁਕਤੀ ਪੱਤਰ ਕੀ ਹੁੰਦਾ, ਅਸਲ 'ਚ ਮੇਰੇ ਤਾਂ ਨਿਯੁਕਤੀ ਪੱਤਰ ਹੀ ਬੈਠੇ ਪਏ ਨੇ, ਮੈਂ ਇੱਥੇ ਆਉਂਦਾ ਹੀ ਨਿਯੁਕਤੀ ਪੱਤਰ ਦੇਣ, ਨੋਮੀਨੇਸ਼ਨ ਕਹਿੰਦੇ ਉਹਨੂੰ। ਨੋਮੀਨੇਸ਼ਨ ਪੱਤਰ ਜਦੋਂ ਭਰਦੇ ਆ ਤਾਂ ਉਹ 'ਚ ਸਾਰੀ ਪ੍ਰਾਪਰਟੀ ਦੱਸਣੀ ਪੈਂਦੀ ਹੈ ਵੀ ਤੁਹਾਡੇ ਕੋਲ ਕੀ ਕੀ ਹੈ, ਕਾਰ, ਸੋਫਾ, ਸਾਰਾ ਸਭ ਕੁਝ, ਇੱਕ ਐਫੀਡੇਵਿਟ ਦੇਣਾ ਪੈਂਦਾ ਨਾਲ। 12 ਚ ਪਹਿਲੀ ਵਾਰ ਲੜਿਆ ਮੈਂ, ਦੱਸਤਾ ਜੋ ਕਲਾਕਾਰੀ ਜੀਵਨ ਚੋਂ ਕਮਾਇਆ ਸੀ, ਦੱਸਤਾ। 14 ਚ ਦੁਬਾਰਾ ਸੰਗਰੂਰ ਤੋਂ ਲੜਿਆ, 12 ਨਾਲੋਂ ਘਟ ਗਈ। 14 ਚ ਐਮਪੀ ਬਣ ਗਿਆ, ਐਮਪੀ ਬਣ ਗਿਆ ਤਾਂ ਸੱਤ ਪੀੜ੍ਹੀਆਂ ਨੂੰ ਕਮਾਉਣ ਦੀ ਲੋੜ ਨਹੀਂ ਪੈਂਦੀ। ਇੱਥੇ ਐਮਐਲਏ ਦੀ ਮਾਣ ਨਹੀਂ ਹੈਗਾ, ਐਮਪੀ ਤਾਂ ਫੇਰ 9 ਦਾ ਹੁੰਦਾ, 13 ਹੀ ਨੇ ਨਾ, 13 ਇੰਟੂ 9 117। ਸੋ ਇੱਕ ਐਮਪੀ ਕੋਲ 9 ਐਮਐਲਏ ਹੁੰਦੇ ਅੰਡਰ, 9 ਵਿਧਾਨ ਸਭਾ ਦਾ ਹੁੰਦਾ ਉਹ। 17 ਚ ਜਲਾਲਾਬਾਦ ਤੋਂ ਲੜਿਆ, ਐਮਪੀ ਵੀ ਹੈ ਸੀ, ਤਾਂ 14 ਨਾਲੋਂ ਘਟ ਗਈ ਜਦੋਂ ਕਾਗਜ਼ ਭਰੇ। ਉਹ ਕਾਗਜ਼ ਤਾਂ ਆਨਲਾਈਨ ਨੇ, ਉਹ ਤਾਂ ਇਲੈਕਸ਼ਨ ਕਮਿਸ਼ਨ ਨੂੰ ਝੂਠ ਬੋਲ ਨਹੀਂ ਸਕਦੇ ਤੁਸੀਂ, ਤੁਹਾਡੀ ਨੋਮੀਨੇਸ਼ਨ ਕੈਂਸਲ ਹੋ ਸਕਦੀ ਹੈ ਜੇ ਤੁਸੀਂ ਗਲਤ ਦੇਵੋਗੇ ਐਫੀਡੇਵਿਟ। ਆ ਵਕੀਲ ਸਾਹਿਬ ਬੈਠੇ, ਹਾਂ, ਨਵ ਨਿਯੁਕਤ। ਸੋ ਜਦੋਂ 19 ਚ ਲੜਿਆ ਦੁਬਾਰੇ ਸੰਗਰੂਰ ਤੋਂ, 17 ਨਾਲੋਂ ਘਟ ਗਈ। ਜਦੋਂ 22 ਚ ਲੜਿਆ, 19 ਨਾਲੋਂ ਘਟ ਗਈ। ਹੁਣ ਜੇ ਕਦੇ ਕਾਗਜ਼ ਭਰਨੇ ਪਏ, ਉਦੋਂ ਵੀ ਘਟ ਜੂਗੀ। ਮੈਂ ਤਾਂ ਤਾਂ ਕਹਾਂ ਨਾ ਵੀ ਮੈਂ ਤਾਂ ਇੱਥੇ ਬਹਿਣਾ ਹੀ ਬਹਿਣਾ, ਜੇ ਮੈਂ ਕਰੋੜਾਂ ਰੁਪਏ ਕਮਾਉਂਦਾ ਹੋਵਾਂ, ਘਪਲੇ ਘੁਟਾਲੇ, ਦੁਬਈ ਨੂੰ ਕੱਢ ਦੋ ਪੈਸੇ, ਸਵਿਟਜ਼ਰਲੈਂਡ, ਫਲਾਣਾ ਢਿਮਕਾ।
ਮੇਰੇ ਤੇ 1 ਰੁਪਈਆ ਸੀ, 3.5 ਸਾਲ ਹੋਣ ਵਾਲੇ ਨੇ, 1 ਰੁਪਈਏ ਦੇ ਘਪਲੇ ਸੁਣੇ, ਭਗਵੰਤ ਮਾਨ ਨੇ 1 ਰੁਪਈਆ ਖਾ ਲਿਆ। ਇੰਨਾ ਚਿਰ ਤੱਕ ਛੱਡਦੇ ਨਹੀਂ। ਹੁਣ ਤਾਈਓ ਤਾਂ ਬਸ ਇਕੱਲਾ ਆਹੀ ਰੱਖਦੇ ਨੇ ਵੀ ਡਾਕਟਰ ਕਦੋਂ ਚੈੱਕ ਕਰ ਗਿਆ, ਵੀ ਹੋਰ ਤਾਂ ਕੋਈ ਹੈ ਹੀ ਨਹੀਂ ਇਹਨਾਂ ਕੋਲੇ। ਹੋਰ ਤਾਂ ਦੱਸ ਨਹੀਂ ਸਕਦੇ ਵੀ 1 ਰੁਪਈਆ ਖਾ ਗਿਆ, ਦੋ ਦੋ, ਹੁਣ ਕਿਤੇ ਛੱਡਦੇ ਮੈਨੂੰ। ਸੋ ਇਸ ਕਰਕੇ ਪੈਸਾ ਕਮਾਉਣਾ ਇਹ ਉਹ ਜ਼ਿਆਦਾ ਅਹਿਮੀਅਤ ਨਹੀਂ ਰੱਖਦਾ, ਇੱਜ਼ਤ ਕਮਾਉਣੀ ਬਹੁਤ ਅਹਿਮੀਅਤ ਰੱਖਦੀ। ਤੁਸੀਂ ਵੀ ਜਦੋਂ ਜਾਓਗੇ ਆਪਣੇ ਦਫ਼ਤਰ 'ਚ, ਪੈਸੇ ਨਾਲੋਂ ਇੱਜ਼ਤ ਨੂੰ, ਆਪਣੀ ਕੁਰਸੀ ਨੂੰ, ਉਹਦੀ ਗਰਿਮਾ ਨੂੰ, ਜਿਹੜਾ ਉਹਨੂੰ ਵਧਾਉਣ ਦੇ ਵਿੱਚ ਸਹਾਇਕ ਹੋਇਓ। ਵੀ ਲੋਕ ਕਹਿਣ, ਯਾਰ ਇੱਕ ਆਹ ਬੰਦਾ ਆਇਆ ਸੀ, ਇਸ ਕੁਰਸੀ ਤੇ ਬਹਿੰਦਾ ਹੁੰਦਾ ਸੀ, ਵੀ ਬੰਦੇ ਨੇ ਯਾਰ ਇਲਾਕੇ 'ਚ ਗੱਲਾਂ ਕਰਾਤੀਆਂ। ਬਸ ਆਹੀ ਹੁੰਦਾ ਜੀ, ਹੋਰ ਕੀ ਹੁੰਦਾ? ਹੋਰ ਕਿੰਨਾ ਕੀ ਲੈ ਜਾਣਾ ਕਿਸੇ ਨੇ, ਕੋਈ ਪਤਾ ਨਹੀਂ। जितने मर्जी इकट्ठे कर लो पैसे, हीरे, मोती, मगर ख्याल इतना रहे कफन पे जेब नहीं होती। ਆਖਰੀ ਕੱਪੜੇ ਦੀ ਤਾਂ ਸਿਉਣ ਹੀ ਨਹੀਂ ਬੱਝੀ ਹੁੰਦੀ, ਜਿਹੜਾ ਆਖਰੀ ਕੱਪੜਾ ਮਿਲਦਾ ਉਹ ਸਿਉਣ ਨਹੀਂ ਬੱਝੀ ਹੁੰਦੀ। ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ, ਜਿਨ੍ਹਾਂ ਪਿੱਛੇ ਪਾਪ ਕਮਾਏ, ਚੱਕੋ ਚੱਕੋ ਕਰਦੇ। ਸੂਰਜ ਨਹੀਂ ਛਿਪਣ ਦਿੰਦੇ। ਹਾਲਾਂਕਿ ਕਹਿੰਦਾ ਕੋਟ ਸ਼ਮੀਰ ਵਾਲੀ ਭੂਆ ਫੁੱਲਾਂ ਤੇ ਆਜੂ, ਬਸ ਉਹਨੂੰ ਕਿਹਾ ਕੱਢੀਏ ਇਹਨੂੰ, ਚੱਕੂ ਚੱਲੀਏ। ਜਿਨ੍ਹਾਂ ਪਿੱਛੇ ਪਾਪ ਕਮਾਈ ਜਾਂਦਾ ਸਾਰੀ ਉਮਰ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਕਸੈਸ ਜਿਹੜੀ ਹੈ ਨਾ, ਉਹ ਹਾਰਡ ਵਰਕ ਤੋਂ ਬਿਨਾਂ ਮਿਲ ਨਹੀਂ ਸਕਦੀ। ਜੇ ਮਿਲ ਗਈ ਤਾਂ ਜ਼ਿਆਦਾ ਦੇਰ ਰਹਿ ਨਹੀਂ ਸਕਦੀ। ਜੇ ਹਾਰਡ ਵਰਕ ਤੋਂ ਬਿਨਾਂ ਮਿਲ ਗਈ, ਤੁੱਕਾ ਲੱਗ ਗਿਆ, ਜ਼ਿਆਦਾ ਦੇਰ ਰਹਿ ਨਹੀਂ ਸਕਦੀ ਫਿਰ। ਹਾਰਡ ਵਰਕ ਤੇ ਸਕਸੈਸ ਦਾ ਆਪਸ 'ਚ ਬਹੁਤ ਗੂੜ੍ਹਾ ਨਾਤਾ। ਮਿਹਨਤ ਕਰ ਲਓਗੇ, ਹੋਰ ਸਕਸੈਸਫੁਲ ਹੋ ਜਾਓ। ਔਰ ਕਦੇ ਵੀ ਆਪਣੇ ਆਪ ਨੂੰ ਇਹ ਨਹੀਂ ਸਮਝਣਾ ਕਿ ਮੈਂ ਨਹੀਂ ਕਰ ਸਕਦਾ। ਤੁਸੀਂ ਕਿਉਂ ਨਹੀਂ ਕਰ ਸਕਦੇ? ਸਭ ਕੁਝ ਕਰ ਸਕਦੇ, ਤੁਸੀਂ ਕਿਉਂ ਨਹੀਂ ਕਰ ਸਕਦੇ? ਆਹ ਕਰਮਜੀਤ ਬੈਠਾ ਸੀ, ਇਕੱਠੇ ਜਾਂਦੇ ਰਹੇ ਹਾਂ ਸੁਨਾਮ ਕਾਲਜ ਵੱਲੋਂ, ਕਵਿਤਾ ਉਚਾਰਨ, ਡਿਬੇਟ 'ਚ ਪਾਰਟਿਸਿਪੇਟ ਕਰਦੇ ਰਹੇ ਹਾਂ ਅਸੀਂ। ਤੇ ਅਸੀਂ ਤਾਂ ਜਿੱਥੇ ਜਾਂਦੇ ਸੀ, ਮਤਲਬ ਇਹ ਮਨ ਮਾਰ ਕੇ ਜਾਂਦੇ ਸੀ ਵੀ ਜਿੱਤਣਾ ਹੀ ਜਿੱਤਣਾ ਹੈ। ਠੀਕ ਹੈ ਜੀ, ਅਗਰ ਨਹੀਂ ਜਿੱਤਦੇ ਸੀ ਕਈ ਵਾਰੀ, ਤਾਂ ਕੋਈ ਗੱਲ ਨਹੀਂ, ਅਗਲੇ ਕਾਲਜ। ਸੋ ਇਸ ਕਰਕੇ ਮੈਂ ਤੁਹਾਡੇ ਚੋਂ ਬਹੁਤ ਸਾਰੀਆਂ ਉਮੀਦਾਂ ਲੈ ਕੇ ਆਇਆ। ਤੁਹਾਡੇ ਚੋਂ ਮੈਨੂੰ ਬਹੁਤ ਸਾਰੇ ਲੀਡਰ, ਬਹੁਤ ਸਾਰੇ ਵੱਡੇ ਵੱਡੇ ਵਕੀਲ, ਬਹੁਤ ਸਾਰੇ ਵੱਡੇ ਵੱਡੇ ਅਫਸਰ ਤੁਹਾਡੇ ਚੋਂ ਨਿਕਲਣਗੇ। ਇਸ ਨਿਯੁਕਤੀ ਭਵਨ 'ਚ ਤੁਸੀਂ ਆਏ ਹੋ, ਇਹ ਯਾਦਗਾਰੀ ਹੋ ਜਾਊਗਾ। ਮੈਂ ਕੁਝ ਨਹੀਂ ਹੈਗਾ ਵੀ ਕੁਝ ਮੁੰਡੇ ਨੇ ਕਿਹਾ, ਹੋਰ ਵਾਲੇ ਨੇ, ਵੀ ਮੈਂ ਤੁਹਾਨੂੰ ਦੇਖਣ ਆਇਆ ਜੀ, ਪਰਸੋਂ ਤਾਂ ਮੈਨੂੰ ਹੋਰ ਜੌਬ ਮਿਲੂਗੀ। ਜਾਂ ਕਿਹਾ ਸੀ ਲਾਈਵ ਪਹਿਲੀ ਵਾਰ ਦੇਖਿਆ ਜੀ, ਮੈਨੂੰ ਨੌਕਰੀ ਤੋਂ ਵੀ ਉੱਪਰ ਪਠਾਨਕੋਟ ਵਾਲੇ ਮੁੰਡੇ ਨੂੰ, ਧਾਰ ਕਲਾਂ ਵਾਲੇ। ਸੋ ਇਹ ਕੋਈ ਗੱਲ ਨਹੀਂ, ਏਦਾਂ ਹੋ ਜਾਂਦਾ। ਅਸੀਂ ਵੀ ਬਹੁਤ ਸਾਰੇ ਕਲਾਕਾਰਾਂ ਨੂੰ ਦੇਖਣ ਨੂੰ ਤਰਸਦੇ ਹੁੰਦੇ ਸੀ ਵੀ ਯਾਰ ਸਾਨੂੰ ਜੇ ਕਿਤੇ ਇਹਨਾਂ ਦਾ ਸ਼ੋਅ ਦੀ ਟਿਕਟ ਟੁਕਟ ਤਾਂ ਕਿੱਥੇ ਖਰੀਦ ਸਕਦੇ ਸੀਗੇ, ਵੀ ਚਲ ਚੋਰੀਆਂ ਚਾਰੀਆਂ ਵੜ ਜਾਈਏ ਪੁਲਿਸ ਪੁਲਿਸ ਵਾਲਿਆਂ ਨਾਲ ਗੱਲ ਕਰਕੇ। ਤੇ ਪਰ ਉਹੀ ਕਲਾਕਾਰ ਹੁਣ ਅੱਜ ਕੱਲ੍ਹ ਮੇਰੇ ਦੋਸਤ ਨੇ ਜਾਂ ਮੇਰੇ ਨਾਲ ਬਹਿੰਦੇ ਉੱਠਦੇ ਨੇ। ਹਜ਼ਾਰਾਂ ਲੋਕਾਂ ਨੇ ਸੋਚਿਆ ਹੋਣਾ ਸਚਿਨ ਤੇਂਦੁਲਕਰ ਜਾਂ ਵਿਰਾਟ ਕੋਹਲੀ ਸਾਡਾ ਰੋਲ ਮਾਡਲ ਹੈ। ਮੇਰਾ ਹਜ਼ਾਰਾਂ ਲੱਖਾਂ ਨੇ ਸੋਚਿਆ ਹੋਊ, ਲੱਖਾਂ ਚੋਂ ਇੱਕ ਅੱਧਾ ਹੀ ਹੋਊਗਾ ਜਿਹੜਾ ਉਹਨੂੰ ਮਿਲ ਵੀ ਸਕਦਾ ਹੋਊਗਾ, ਜਾਂ ਫਿਰ ਵਿਰਾਟ ਕੋਹਲੀ ਜਿਹਨੂੰ ਕਹਿੰਦਾ ਹੋਵੇ ਕਿ ਮੈਂ ਤੇਰਾ ਫੈਨ ਹਾਂ, ਉਹਦਾ ਇਹ ਤਾਂ ਰੇਅਰੈਸਟ ਆਫ ਰੇਅਰ ਹੋ ਜਾਂਦਾ ਫਿਰ। ਸੋ ਉਹ ਹੁਣ ਇਦੋਂ ਬਾਅਦ ਹੋਰ ਕੀ, ਹੁਣ ਰੱਬ ਨੂੰ ਥੱਲੇ ਲਾਉਣਾ ਜੀ, ਇਦੋਂ ਬਾਅਦ ਹੋਰ ਕੀ ਕਰੀਏ, ਹੁਣ ਕੀ ਦੇ ਦੇ ਰੱਬ ਹੁਣ। ਸੋ ਹਰ ਵਕਤ ਮਿਹਨਤ ਕਰੋ, ਬਾਕੀ ਫਲ ਫੁੱਲ ਲਾਉਣਾ ਉਹਦਾ ਕੰਮ ਹੈ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਜੇ ਮਾਲੀ ਹਰ ਰੋਜ਼ ਦੇਖੀ ਜਾਇਆ ਕਰੇ ਉਹਨਾਂ ਨੂੰ, ਕਲੀਆਂ ਨੂੰ ਐਂ ਹੱਥ ਲਾ ਲਾ ਕੇ, ਉਹ ਤਾਂ ਆਪੇ ਭੋਰ ਦੂ ਹੱਥਾਂ ਨਾਲ ਹੀ। ਫਲ ਫੁੱਲ ਲਾਉਣਾ ਉਹਦਾ ਕੰਮ ਹੈ, ਮਾਲੀ ਦਾ ਕੰਮ ਪਾਣੀ ਪਾਉਣਾ ਬਸ। ਮੈਂ ਤੁਹਾਡਾ ਮਾਲੀ ਹਾਂ, ਮੇਰਾ ਕੰਮ ਹੈ ਤੁਹਾਨੂੰ ਵਧੀਆ ਐਜੂਕੇਸ਼ਨ ਦੇਣਾ, ਮਾਹੌਲ ਦੇਣਾ, ਤੁਹਾਡੀ ਡਿਗਰੀ ਮੁਤਾਬਕ ਤੁਹਾਨੂੰ ਕੰਮ ਦੇਣਾ, ਨੌਕਰੀ ਦੇਣੀ। ਅੱਗੇ ਫਲ ਫੁੱਲ ਤੁਸੀਂ ਆਪਦੇ ਆਪ ਲਾਉਣੇ। ਤੇ ਮੈਂ ਕਿਉਂਕਿ ਕੋਈ ਕਲਾਕਾਰ ਆਵੇ ਤੇ ਕੁਝ ਸੁਣਾਵੇ ਨਾ, ਇਹ ਗੱਲ ਜੀ ਬਣਦੀ ਨਹੀਂ ਇਹਦੇ ਨਾਲ, ਹਨਾ। ਤੁਹਾਡਾ ਵੀ ਕਾਫੀ ਦਾ ਦਿਲ ਹੋਊਗਾ। ਮੈਂ ਕਰਮਜੀਤ ਨੂੰ ਇੱਕ ਬੇਨਤੀ ਕਰੂੰਗਾ, ਇੱਕ ਬਹੁਤ ਸੋਹਣੀ ਕਵਿਤਾ ਸੰਤ ਰਾਮ ਉਦਾਸੀ ਜੀ ਦੀ, ਜਿਹੜੇ ਗਰੀਬਾਂ ਦੇ, ਦਬੇ ਕੁਚਲੇ ਲੋਕਾਂ ਦੇ ਗਾਣੇ, ਗੀਤ, ਕਵਿਤਾ ਲਿਖਦੇ ਰਹੇ ਆ। ਸਾਡੇ ਪਿੰਡ ਕੋਲ ਹੀ ਪਿੰਡ ਆ ਉਹਨਾਂ ਦਾ, ਬਰਨਾਲੇ ਕੋਲੇ, ਠੀਕਰੀ ਵਾਲਾ, ਸ਼ਹੀਦ ਸੇਵਾ ਸਿੰਘ ਠੀਕਰੀ ਵਾਲਾ ਦੇ ਪਿੰਡ ਨਾਲ ਹੀ ਹੈ ਰਾਏਸਰ। ਅਸੀਂ ਬਹੁਤ ਗਾਉਂਦੇ ਰਹੇ ਹਾਂ। ਜਿਹੜੀ ਜਿਹੜੀ ਕਵਿਤਾ ਫਸਟ ਆਉਂਦੀ ਰਹੀ ਹੈ, ਜਿਹਦੇ ਨਾਲ ਟਰੋਫੀਆਂ ਜਿੱਤਦੇ ਰਹੇ ਹਾਂ, ਜਿਹਦੇ ਨਾਲ ਖਰੀਦੀਆਂ ਹੋਈਆਂ ਟਰੋਫੀਆਂ ਲੁਕਾਉਂਦੇ ਰਹੇ ਹਾਂ, ਮੈਂ ਚਾਹੂੰਗਾ ਕਿ ਉਹਦੀਆਂ ਚਾਰ ਦੋ ਲਾਈਨਾਂ ਜਿਹੜੀਆਂ, ਕਰਮਜੀਤ ਆ ਕੇ ਉੱਪਰ ਜੀ, ਕੰਮੀਆਂ ਦਾ ਵਿਹੜਾ। ਔਰ ਜਿੰਨੀ ਕਸ਼ਿਸ਼ ਇਹਦੀ ਆਵਾਜ਼ 'ਚ ਹੈ ਔਰ ਜਿੰਨਾ ਗਾਹਾਂ ਸ਼ਬਦ ਨੇ, ਉਹਨਾਂ ਸ਼ਬਦ ਤੇ ਆਵਾਜ਼ ਜਦੋਂ ਇਕੱਠੀ ਹੋ ਜੇ ਦੋਨੇ, ਤਾਂ ਫਿਰ ਜੋ ਗੁਰੂ ਸਾਹਿਬ ਜਦੋਂ ਬਾਣੀ ਉਚਰਦੇ ਸੀ, ਬਾਬਾ ਮਰਦਾਨਾ ਨਾਲ ਸੀ, ਮਰਦਾਨਿਆ ਛੇੜ ਰਬਾਬ, ਜਦੋਂ ਰਬਾਬ ਛੇੜਦੇ ਸੀ, ਗੁਰੂ ਸਾਹਿਬ ਕੋਲੇ ਵਿਚਾਰ ਸੀ, ਸ਼ਬਦ ਸੀ, ਮਰਦਾਨੇ ਕੋਲੇ ਰਬਾਬ ਸੀ। ਤਾਂ ਫਿਰ ਉਹ ਅੱਜ ਜਦੋਂ ਆਪਾਂ ਕੀਰਤਨ ਸੁਣਦੇ ਹਾਂ, ਸਕੂਨ ਮਿਲਦਾ ਨਾ, ਤਾਂ ਫਿਰ ਉਹ ਗੁਰੂ ਸਾਹਿਬ ਨੇ ਉਸ ਵੇਲੇ ਉਚਰੀ ਹੋਈ ਹੈ, ਕਿਸੇ ਹੋਰ ਮਤਲਬ ਸੁੱਧ ਬੁੱਧ ਚ ਪਰਮਾਤਮਾ ਨਾਲ ਲੀਨ ਲੱਗੀ ਹੋਊਗੀ ਉਸ ਵੇਲੇ, ਜਿਸ ਵੇਲੇ ਉਚਰੀ ਹੈ ਬਾਣੀ ਉਹ। ਸੋ ਕਿਸੇ ਸ਼ਾਇਰ ਨੇ ਵਧੀਆ ਲਿਖਤਾ, ਪਰ ਉਹਨੂੰ ਕੋਈ ਵਧੀਆ ਆਵਾਜ਼ ਮਿਲ ਜੇ, ਉਹਨੂੰ ਕੋਈ ਵਧੀਆ ਰਾਗ ਮਿਲ ਜੇ, ਉਹ ਤੋਂ ਵੱਡਾ ਕੋਈ ਮੇਰੇ ਖਿਆਲ 'ਚ ਸੁਮੇਲ ਨਹੀਂ ਹੋ ਸਕਦਾ। ਸੋ ਮੈਂ ਕਰਮਜੀਤ ਨੂੰ ਕਹੂੰਗਾ ਕਿ ਐਨਕ ਲਾ ਕੇ ਕੋਈ ਕੰਮੀਆਂ ਦਾ ਵਿਹੜਾ ਹੈ, ਗਰੀਬਾਂ ਦੀ ਗੱਲ ਕਰਨੀ ਹੈ।
ਨਿਗਾਹ ਵਾਲੀ ਹੈ।
ਹੈ ਨਿਗਾਹ ਵਾਲੀ ਹੈ? ਐਵੇਂ ਮਾਰੀ ਜਾਂਦਾ, ਨਿਗਾਹ ਵਾਲੀ ਹੈ। ਚੱਲ ਗਾ ਲਾ, ਕੋਈ ਨਹੀਂ, ਪਰ ਐਨਕਾਂ ਨਾਲ ਕੰਮੀਆਂ ਦਾ ਵਿਹੜਾ ਚੱਲਣਾ ਨਹੀਂ। ਲਾ ਲਾ। ਕਰਮਜੀਤ।
ਮੈਂ ਕਰਮਜੀਤ ਅਨਮੋਲ ਜੀ ਦਾ ਵੀ ਆਪ ਸਮੁੱਚੇ ਹਾਲ ਵੱਲੋਂ ਧੰਨਵਾਦ ਕਰਦਾ ਹਾਂ ਕਿ ਆਪ ਜੀ ਨੇ ਪੰਜਾਬ ਦੇ ਇਨਕਲਾਬੀ ਸ਼ਾਇਰ ਦੀ ਬਹੁਤ ਪਿਆਰੀ ਨਜ਼ਮ ਪੇਸ਼ ਕੀਤੀ। ਹੁਣ ਮੈਂ ਬੇਨਤੀ ਕਰਾਂਗਾ ਮਾਨਯੋਗ ਮੁੱਖ ਮੰਤਰੀ ਜੀ ਨੂੰ ਕਿ ਉਹ ਅੱਜ ਦੇ ਇਸ ਸਮਾਗਮ ਵਿੱਚ ਨਿਯੁਕਤੀ ਪੱਤਰ ਹਾਸਲ ਕਰਨ ਆਏ ਹੋਏ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਵੰਡਣ ਦੀ ਰਸਮ ਅਦਾ ਕਰਨ। ਸਭ ਤੋਂ ਪਹਿਲਾਂ ਸਿਮਰਪ੍ਰੀਤ ਕੌਰ, ਜੇਈ ਸਬ ਸਟੇਸ਼ਨ, ਆਪਣਾ ਨਿਯੁਕਤੀ ਪੱਤਰ ਹਾਸਲ ਕਰਨ। ਇਹਨਾਂ ਤੋਂ ਬਾਅਦ ਮਿਸ ਕਮਲਦੀਪ ਕੌਰ, ਇਹਨਾਂ ਤੋਂ ਬਾਅਦ ਅਵਤਾਰ ਸਿੰਘ ਜੇਈ, ਇਹਨਾਂ ਤੋਂ ਬਾਅਦ ਮਿਸਟਰ ਸੌਰਵ ਗੋਇਲ, ਅਕਾਊਂਟ ਆਫੀਸਰ, ਇਹਨਾਂ ਤੋਂ ਬਾਅਦ ਵਿੱਤ ਵਿਭਾਗ ਵਿੱਚ ਸ਼੍ਰੀ ਸੁਮਿਤ ਕੁਮਾਰ, ਅਸਿਸਟੈਂਟ ਟ੍ਰੈਜ਼ਰਰ, ਇਹਨਾਂ ਤੋਂ ਬਾਅਦ ਮਿਸ ਸ਼ਿਵਾਨੀ, ਜੂਨੀਅਰ ਆਡੀਟਰ, ਇਹਨਾਂ ਤੋਂ ਬਾਅਦ ਕਿਰਤ ਵਿਭਾਗ, ਸਥਾਨਕ ਸਰਕਾਰਾਂ ਵਿਭਾਗ ਵਿੱਚ ਮਿਸ ਪ੍ਰਿਆ ਸਹਿਗਲ, ਇਹਨਾਂ ਤੋਂ ਬਾਅਦ ਤਰਨਜੀਤ ਸਿੰਘ, ਇਹਨਾਂ ਤੋਂ ਬਾਅਦ ਕਿਰਤ ਵਿਭਾਗ ਵਿੱਚ ਸ਼੍ਰੀ ਟਿੰਕੂ ਜੈਨ, ਲੇਬਰ ਇੰਸਪੈਕਟਰ ਗ੍ਰੇਡ 1, ਇਹਨਾਂ ਤੋਂ ਬਾਅਦ ਮਿਸ ਕਾਜਲ, ਲੇਬਰ ਇੰਸਪੈਕਟਰ ਗ੍ਰੇਡ 1, ਇਹਨਾਂ ਤੋਂ ਬਾਅਦ ਸਿਹਤ ਵਿਭਾਗ ਵਿੱਚ doctor Pooja Saxena, Professor in Department of Anaesthesia, ਇਹਨਾਂ ਤੋਂ ਬਾਅਦ doctor Gobinder Singh, Assistant Professor in Department of Respiratory Medicine, ਇਹਨਾਂ ਤੋਂ ਬਾਅਦ ਆਰਕੀਟੈਕਟ ਵਿਭਾਗ ਵਿੱਚ ਮਿਸਟਰ ਸ਼ੁਭਮ ਸਾਰੰਗਲ, ਇਹਨਾਂ ਤੋਂ ਬਾਅਦ ਮਿਸ ਕ੍ਰਿਤਿਕਾ ਸ਼ਰਮਾ, ਆਰਕੀਟੈਕਟ, ਇਹਨਾਂ ਤੋਂ ਬਾਅਦ ਵਾਟਰ ਐਂਡ ਸੈਨੀਟੇਸ਼ਨ ਡਿਪਾਰਟਮੈਂਟ ਵਿੱਚ ਮਿਸ ਸੋਨੀਆ, ਇਹਨਾਂ ਤੋਂ ਬਾਅਦ ਜਸਟਿਸ ਵਿਭਾਗ ਵਿੱਚ ਮਿਸ ਕੀਰਤੀ ਕੁੰਡੂ, ਅਸਿਸਟੈਂਟ ਡਿਸਟ੍ਰਿਕਟ ਅਟਾਰਨੀ, ਇਹਨਾਂ ਤੋਂ ਬਾਅਦ ਪੀਐਸਪੀਸੀਐਲ ਦੇ ਟੌਪਰ ਮਿਸਟਰ ਅਰਸ਼ ਕੁਮਾਰ, ਜੇਈ ਸਬ ਸਟੇਸ਼ਨ ਅਟੈਂਡੈਂਟ। ਅੱਛਾ, ਅਬੋਹਰ ਵਾਲਿਆਂ ਨੂੰ ਬੁਲਾਇਆ ਜੀ।
ਅਬੋਹਰ ਵਾਲਾ ਉਹ ਆ ਰਹੇ ਜੀ, ਉਹ ਉੱਧਰ ਆ ਰਹੇ। ਜੀਵਨ ਸਿੰਘ ਜੀ। ਜਿਨ੍ਹਾਂ ਜਿਨ੍ਹਾਂ ਨੂੰ ਮਾਨਯੋਗ ਮੁੱਖ ਮੰਤਰੀ ਜੀ ਤੋਂ ਨਿਯੁਕਤੀ ਪੱਤਰ ਮਿਲੇ ਹਨ, ਉਹ ਕਿਰਪਾ ਕਰਕੇ ਗਰੁੱਪ ਫੋਟੋ ਲਈ ਅੱਗੇ ਆ ਜਾਣ। ਜੀਵਨ ਜੀ, ਆ ਜਾਓ ਅੱਗੇ ਤੁਸੀਂ। ਆਓ ਜੀ, ਆਓ, ਆਓ ਇੱਥੇ, ਇੱਥੇ ਆ ਜਾਓ, ਆ ਜਾਓ, ਆ ਜਾਓ। ਆਓ ਜੀ, ਆਓ।